Welcome back to my channel. ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਬਿਲਕੁਲ ਹੀ ਨਵੇਂ ਢੰਗ ਦੇ ਨਾਲ ਪਾਈਪਿੰਗ ਆ ਜਿਹੜੀ ਲਾਉਣੀ ਸਿਖਾਵਾਂਗੇ, ਜਿਹਦੇ ਵਿੱਚ ਤੁਸੀਂ ਜੋ ਕੱਪੜਾ ਫੋਲਡ ਕਰਨਾ ਉਹਦੀ ਵੀ ਸਿੱਧੀ ਸਾਈਡ ਹੀ ਰਹੇਗੀ। ਅਕਸਰ ਅਸੀਂ ਜਦੋਂ ਪਾਈਪਿੰਗ ਲਗਾਉਂਦੇ ਹਾਂ ਤਾਂ ਜਿਹੜਾ ਸਾਡਾ ਅੰਦਰਲਾ ਕੱਪੜਾ ਹੁੰਦਾ ਉਹ ਉਲਟਾ ਹੋ ਜਾਂਦਾ। ਸੋ ਸਿੱਧੀ ਸਾਈਡ ਹੀ ਫੈਬਰਿਕ ਦਾ ਰਹੇ, ਅੰਦਰਲੀ ਸਾਈਡ ਵੀ। ਸੋ ਉਸ ਦੇ ਲਈ ਤੁਹਾਨੂੰ ਇੱਕ ਨਵੀਂ ਟ੍ਰਿਕ ਆ ਜਿਹੜੀ ਉਹ ਦੱਸਣ ਜਾ ਰਹੇ ਹਾਂ, ਜੋ ਕਿ ਬਹੁਤ ਹੀ ਯੂਜ਼ਫੁਲ ਹੈ। ਤੁਹਾਨੂੰ ਸਾਰਿਆਂ ਨੂੰ ਹੋਪ ਕਰਦੀ ਹਾਂ ਬਹੁਤ ਅੱਛੀ ਲੱਗੇਗੀ। ਜੇਕਰ ਤੁਹਾਨੂੰ ਆਈਡੀਆ ਵਧੀਆ ਲੱਗੇਗਾ ਤਾਂ ਪਲੀਜ਼ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੋ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਕਰੀਜ਼ ਆ ਅਸੀਂ ਚਾਕਾਂ 'ਤੇ ਉਹ ਆਇਰਨ ਕਰਕੇ ਬਣਾ ਲੈਣੀ ਆ, ਤੇ ਹੁਣ ਅਸੀਂ ਪਾਈਪਿੰਗ ਆ ਜਿਹੜੀ ਉਹ ਇਸ ਤਰ੍ਹਾਂ ਲਗਾਉਣੀ ਆ। ਚਾਕ ਤੋਂ ਇੱਕ ਇੰਚ ਉੱਪਰ ਨੂੰ ਰੱਖ ਕੇ ਅਸੀਂ ਜੋ ਵੀ ਕਰੀਜ਼ ਬਣਾਈ ਆ ਅਸੀਂ ਉਹਦੇ ਬਿਲਕੁਲ ਉੱਪਰ ਉੱਪਰ ਜਿਹੜੀ ਪਾਈਪਿੰਗ ਆ ਉਹ ਲਗਾ ਲੈਣੀ ਆ। ਇਸ ਤਰ੍ਹਾਂ ਅਸੀਂ ਬਿਲਕੁਲ ਕਰੀਜ਼ ਦੇ ਜਿਹੜੀ ਉੱਪਰ ਉੱਪਰ ਆ ਜਿਹੜੀ ਪਾਈਪਿੰਗ ਆ ਉਹ ਲਗਾ ਲਵਾਂਗੇ। ਇਸ ਤਰ੍ਹਾਂ ਜਦੋਂ ਅਸੀਂ ਪਾਈਪਿੰਗ ਲਗਾਉਂਦੇ ਹਾਂ, ਇੱਕ ਤਾਂ ਜੋ ਨੀਚੇ ਸਾਡੀ ਲਾਈਨਿੰਗ ਆ ਉਹ ਵੀ ਬੜੀ ਫਿਨਿਸ਼ਿੰਗ ਦੇ ਨਾਲ ਲੱਗ ਜਾਂਦੀ ਆ, ਅਤੇ ਦੂਸਰਾ ਜਿਹੜੀ ਇੱਦਾਂ ਪਾਈਪਿੰਗ ਲਗਾਈ ਹੁੰਦੀ ਆ ਉਹ ਸੋਹਣੀ ਵੀ ਬਹੁਤ ਲੱਗਦੀ ਹੈ ਲੱਗੀ ਹੋਈ। ਸੋ ਜੋ ਹੁਣ ਪਾਈਪਿੰਗ ਉਹ ਅਸੀਂ ਲਗਾ ਲਈ ਆ, ਹੁਣ ਅਸੀਂ ਇਹਦੀ ਉਲਟੀ ਸਾਈਡ ਆ ਜਿਹੜੀ ਉਹ ਕਰ ਲਵਾਂਗੇ ਇਸ ਤਰ੍ਹਾਂ। ਪਹਿਲਾਂ ਅਸੀਂ ਉੱਪਰੋਂ ਨੀਚੇ ਨੂੰ ਜਿਹੜੀ ਆ ਪਾਈਪਿੰਗ ਲਗਾਈ ਸੀ, ਹੁਣ ਅਸੀਂ ਨੀਚੇ ਉੱਪਰ ਨੂੰ ਸਿਲਾਈ ਹੈ ਜਿਹੜੀ ਲਗਾਵਾਂਗੇ। ਅਸੀਂ ਇਸ ਤਰ੍ਹਾਂ ਜਿਹੜਾ ਫੈਬਰਿਕ ਆ ਉਹਨੂੰ ਇਸ ਤਰ੍ਹਾਂ ਕਰ ਲਵਾਂਗੇ। ਜੋ ਅਸੀਂ ਸਿਲਾਈ ਲਗਾਈ ਹੋਈ ਆ ਤੁਹਾਨੂੰ ਦਿਖ ਰਹੀ ਹੋਏਗੀ, ਬਿਲਕੁਲ ਇਸ ਸਿਲਾਈ ਦੇ ਉੱਪਰ ਉੱਪਰ ਹੀ ਅਸੀਂ ਸਿਲਾਈ ਹੈ ਜਿਹੜੀ ਉਹ ਲਗਾਉਣੀ ਆ। ਇਸ ਤਰ੍ਹਾਂ ਕਰਕੇ ਅਸੀਂ ਇਹਨੂੰ ਰੱਖ ਲੈਣਾ ਅਤੇ ਸਿਲਾਈ ਦੇ ਬਿਲਕੁਲ ਉੱਪਰ ਉੱਪਰ ਸਿਲਾਈ ਹੈ ਜਿਹੜੀ ਉਹ ਲਗਾ ਲੈਣੀ ਆ। ਇਸ ਤਰ੍ਹਾਂ ਅਸੀਂ ਕਰ ਲੈਣਾ ਫੈਬਰਿਕ ਨੂੰ, ਅਤੇ ਹੁਣ ਸਿਲਾਈ ਦੇ ਉੱਪਰ ਉੱਪਰ ਅਸੀਂ ਸਿਲਾਈ ਹੈ ਜਿਹੜੀ ਉਹ ਲਗਾ ਲੈਣੀ ਆ।
ਧਿਆਨ ਰਹੇ ਕਿ ਸਿਲਾਈ ਬਿਲਕੁਲ ਸਿਲਾਈ ਦੇ ਉੱਪਰ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਸਿਲਾਈ ਦੇ ਉੱਪਰ ਸਿਲਾਈ ਨਹੀਂ ਲਗਾਵਾਂਗੇ ਤਾਂ ਜਿਹੜੀ ਪਾਈਪਿੰਗ ਆ ਉਹ ਬਾਹਰਲੀ ਸਾਈਡ ਜਦੋਂ ਅਸੀਂ ਇਹਨੂੰ ਖੋਲਾਂਗੇ ਤਾਂ ਉਹ ਕਿਤੇ ਜ਼ਿਆਦਾ ਅਤੇ ਕਿਤੇ ਘੱਟ ਹੋਏਗੀ। ਸੋ ਜ਼ਰੂਰੀ ਹੈ ਕਿ ਅਸੀਂ ਜਿਹੜੀ ਸਿਲਾਈ ਆ ਉਹ ਬਿਲਕੁਲ ਉਹਦੇ ਉੱਪਰ ਉੱਪਰ ਲਗਾਈਏ ਸਿਲਾਈ ਦੇ। ਬਹੁਤ ਹੀ ਆਸਾਨ ਮੈਥਡ ਹੈ ਇਹ ਪਾਈਪਿੰਗ ਲਗਾਉਣ ਦਾ। ਸੋ ਸਿਲਾਈ ਹੈ ਜਿਹੜੀ ਅਸੀਂ ਲਗਾ ਲਈ ਆ। ਹੁਣ ਤੁਸੀਂ ਜਦੋਂ ਇਹਨੂੰ ਸਿੱਧਾ ਕਰੋਗੇ, ਤੁਸੀਂ ਦੇਖ ਸਕਦੇ ਹੋ ਕਿ ਜੋ ਅਸੀਂ ਅੰਦਰ ਫੋਲਡ ਕਰਨਾ ਫੈਬਰਿਕ, ਉਹਦੀ ਵੀ ਬਿਲਕੁਲ ਸਿੱਧੀ ਸਾਈਡ ਆ, ਔਰ ਜੋ ਪਾਈਪਿੰਗ ਆ ਉਹ ਵੀ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਪ੍ਰੋਪਰ ਆ ਜਿਹੜੀ ਉਹ ਬਾਹਰ ਨਿਕਲ ਰਹੀ ਆ। ਸੋ ਹੁਣ ਅਸੀਂ ਅੰਦਰ ਵਾਲਾ ਜਿਹੜਾ ਫੈਬਰਿਕ ਆ ਉਹਨੂੰ ਫੋਲਡ ਕਰਕੇ ਜਿਹੜੀ ਹੈਮਿੰਗ ਆ, ਤਰਪਾਈ ਆ, ਉਹ ਕਰ ਲਵਾਂਗੇ। ਸੋ ਇਹ ਸੀ ਫਾਈਨਲ ਲੁੱਕ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਜ਼ਰੂਰ ਦੱਸਣਾ ਔਰ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। Thank you so much.